ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ ਐਸ ਏ official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ ਜੀ। ਸ਼ੈਤਾਨੀ ਤੇ ਰੂਹਾਨੀ ਸੁਪਨਿਆਂ ਦੇ ਬਾਰੇ ਬਾਬਾ ਜੀ, ਇਹਦੇ ਵਿੱਚ ਫਰਕ ਕੀ ਹੈ ਔਰ ਇਹਦੇ ਵਿੱਚ ਕਿਹੜੇ, ਇਹ ਕਿੱਦਾਂ ਫਰਕ ਕਰੀਏ ਕਿ ਕਿਹੜੇ ਸੁਪਨੇ ਸੱਚੇ ਹੈ ਔਰ ਕਿਹੜੇ ਸੁਪਨੇ ਝੂਠੇ ਹੈ? ਸੁਪਨੇ ਆਉਂਦੇ ਕਿੱਥੋਂ ਹੈ? ਜ਼ਰਾ ਗੌਰ ਕਰਨਾ। ਇਹ ਮਨ ਦੇ ਹੋਸ਼ ਵਾਲੇ ਹਿੱਸੇ ਤੋਂ ਆਉਂਦੇ ਹੈ ਜਾਂ ਬੇਹੋਸ਼ੀ ਵਾਲੇ ਹਿੱਸੇ ਤੋਂ ਆਉਂਦੇ ਹੈ? ਕਿ ਕੋਈ ਇਨਸਾਨ ਕਿਸੇ ਹੋਰ ਦੇ ਸੁਪਨੇ ਵਿੱਚ ਆ ਸਕਦਾ ਹੈ? ਸੋ ਇਹਦੇ ਬਾਰੇ ਗੱਲ ਕਰਦੇ ਹਾਂ ਬਾਬਾ ਜੀ ਅੱਜ। ਕਹਿੰਦੇ ਕਿ ਦਰਅਸਲ ਆਮ ਸੁਪਨੇ ਜਿਹੜੇ ਆਮ ਲੋਕ ਦੇਖਦੇ ਨੇ ਨਾ, ਉਹ ਜ਼ਿਆਦਾਤਰ ਇਨਸਾਨ ਦੇ ਦਿਮਾਗ ਦੇ ਵਿੱਚ ਜਿਹੜੀ ਰਸਾਇਣਿਕ ਗੜਬੜ ਹੁੰਦੀ ਹੈ ਨਾ, ਉਹਨਾਂ ਕਰਕੇ ਆਉਂਦੇ ਨੇ। ਜਿੱਦਾਂ ਉਹਦੇ ਵਿੱਚ ਕੋਈ ਐਸੀ ਚੀਜ਼ ਆਪਾਂ ਪਾ ਦਿੱਤੀ, ਉਹਨੂੰ ਐਸੀ ਚੀਜ਼ ਮਿਲ ਗਈ ਜਿਹੜੀ ਕਿ ਜਿਹਦੇ ਕਰਕੇ ਉਹ ਸਾਰਾ ਕੁਝ ਹੀ ਚੇਂਜ ਹੋ ਗਿਆ। ਜਿੱਦਾਂ ਕਿਸੇ ਬੰਦੇ ਨੇ, ਕੋਈ ਬੰਦਾ ਹੈ ਜਿਹੜਾ ਉਹ ਸਾਈਕੋਟਿਕ ਕੋਈ ਡਰੱਗ ਲੈ ਰਿਹਾ ਹੈ, ਜ਼ਰਾ ਗੌਰ ਕਰਨਾ, ਜਾਂ ਕੋਈ ਇਨਸਾਨ ਨਸ਼ਾ ਕਰਦਾ ਹੈ, ਤਾਂ ਉਹ ਫਿਰ ਇਹੋ ਜਿਹੀਆਂ ਆਵਾਜ਼ਾਂ ਸੁਣਨ ਲੱਗ ਪੈਂਦਾ ਕਈ ਵਾਰੀ, ਜਾਂ ਚੀਜ਼ਾਂ ਵੇਖਣ ਲੱਗ ਪੈਂਦਾ ਜੋ ਅਸਲ ਵਿੱਚ ਹੁੰਦੀਆਂ ਨਹੀਂ ਹੈ। ਉਹਨੂੰ ਹੈਲੂਸੀਨੇਸ਼ਨ ਕਹਿੰਦੇ ਆ ਬਾਬਾ ਜੀ। ਕੋਈ ਨਸ਼ਾ ਜ਼ਿਆਦਾ ਕਰਨ ਲੱਗ ਪੈਂਦਾ ਹੈ, ਉਹਨੂੰ ਹੈਲੂਸੀਨੇਸ਼ਨ ਹੋਣ ਲੱਗ ਪੈਂਦੀ, ਯਾਰ ਇੱਥੇ ਕੋਈ ਖੜਾ ਹੈ, ਇੱਥੇ ਆਹ ਹੋ ਰਿਹਾ ਹੈ। ਸਾਈਕੋਟਿਕ ਜਿਹੜੀਆਂ ਹੈ ਉਹਨੂੰ ਪ੍ਰੋਬਲਮਸ ਆਉਣ ਲੱਗ ਪੈਂਦੀਆਂ। ਜਾਂ ਕੋਈ ਐਸੇ ਡਰੱਗਸ ਲੈਂਦਾ ਹੈ ਕੋਈ ਜਿਹੜੇ ਪ੍ਰੋਬਲਮ ਕ੍ਰੀਏਟ ਕਰਦੇ ਆ ਦਿਮਾਗ ਦੇ ਵਿੱਚ, ਜਿਹੜਾ ਹੈ ਰਸਾਇਣਿਕ ਗੜਬੜ ਕਰਦੇ ਆ, ਕੈਮੀਕਲ ਰਿਐਕਸ਼ਨ ਜਿਹੜੀ ਗੜਬੜ ਕਰ ਦਿੰਦੇ ਆ। ਪਰ ਇਹ ਸਭ ਕੁਝ ਇਹ ਸੁਣਦਾ ਹੈ ਨਾ, ਉਹ ਹੈਲੂਸੀਨੇਸ਼ਨ ਹੁੰਦਾ ਹੈ ਬਿਲਕੁਲ। ਇਹ ਹੁੰਦੀਆਂ ਨਹੀਂ ਇਹ ਚੀਜ਼ਾਂ, ਪਰ ਉਹ ਦੇਖਦਾ ਹੈ। ਕਿਉਂ ਦੇਖਦਾ? ਕਿਉਂਕਿ ਇਹ ਦਰਅਸਲ ਉਹਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਮੌਜੂਦ ਹੁੰਦਾ ਹੈ। ਇਹ ਗੱਲ ਜ਼ਰਾ ਗੌਰ ਕਰਨਾ, ਪਹਿਲਾਂ ਹੀ ਉਹਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਹੈ, ਦੱਬੀਆਂ ਰਹਿ ਜਾਂਦੀਆਂ। ਜਿਵੇਂ ਦਿਮਾਗ ਦੇ ਵਿੱਚ ਜੋ ਕੁਝ ਵੀ ਵੇਖਿਆ ਜਾਂਦਾ ਹੈ ਨਾ, ਜੋ ਸੁਣਿਆ ਜਾਂਦਾ ਹੈ, ਉਹ ਸਟੋਰ ਹੋ ਜਾਂਦਾ ਨਾ। ਜਿਵੇਂ ਹੁਣ ਤੁਸੀਂ ਤੁਹਾਡੇ ਘਰ ਚੋਂ ਕਿਸੇ ਦੀ ਆਵਾਜ਼ ਹੈ, ਤੁਸੀਂ ਉਸੇ ਵੇਲੇ ਪਛਾਣ ਲੈਂਦੇ ਆ ਕਿ ਯਾਰ ਇਹ ਇਹ ਮੇਰੇ ਘਰਦਿਆਂ ਦੀ ਆਵਾਜ਼ ਹੈ, ਕਿਉਂਕਿ ਉਹ ਆਵਾਜ਼ ਤੁਹਾਡੇ ਦਿਮਾਗ ਦੇ ਵਿੱਚ ਦਰਜ ਹੋ ਚੁੱਕੀ ਹੈ। ਇਸੇ ਤਰ੍ਹਾਂ ਤੁਸੀਂ ਜੋ ਕੁਝ ਵੀ ਦੇਖਦੇ ਹੋ ਨਾ, ਉਹ ਸਾਰਾ ਦਿਮਾਗ ਦੇ ਵਿੱਚ ਸਟੋਰ ਹੋ ਜਾਂਦਾ ਹੈ। ਲੋਕਾਂ ਦੀਆਂ ਸ਼ਕਲਾਂ, ਚਿਹਰੇ, ਦ੍ਰਿਸ਼, ਜੇ ਕੋਈ ਆਪਾਂ ਕੋਈ ਐਸੀ ਚੀਜ਼ ਦੇਖੀ ਹੈ, ਉਹ ਸਾਡਾ ਨਜ਼ਾਰਾ ਦੇਖਿਆ, ਉਹ ਰਹਿ ਜਾਣਾ ਦਿਮਾਗ ਦੇ ਵਿੱਚ ਸਟੋਰ। ਹਾਵ ਭਾਵ ਤੁਹਾਡੇ ਤੇ ਇਹਨਾਂ ਦੇ ਨਾਲ ਫਿਰ ਜੁੜੀਆਂ ਜਿਹੜੀਆਂ ਭਾਵਨਾਵਾਂ ਨੇ, ਜਿਹੜੀਆਂ ਫੀਲਿੰਗ ਨੇ। ਮੰਨ ਲਓ ਕੋਈ ਕਿਸੇ ਨਾਲ ਤੁਸੀਂ ਪਿਆਰ ਕਰਦੇ ਹੋ, ਕਿਸੇ ਚਿਹਰੇ ਨੂੰ ਪਿਆਰ ਕਰਦੇ ਹੋ, ਤਾਂ ਉਹ ਪਿਆ- ਭਾਵਨਾ ਜਿਹੜੀ ਉਹ ਪਿਆਰ ਦੀ ਬਣੇਗੀ। ਜੇ ਕਿਸੇ ਤੋਂ ਤੁਸੀਂ ਨਫ਼ਰਤ ਕਰਦੇ ਹੋ, ਨਫ਼ਰਤ, ਈਰਖਾ ਸੜਦੇ ਹੋ ਕਿਸੇ ਤੋਂ, ਉਹ ਦੁਸ਼ਮਣੀ। ਯਾਨੀ ਇਹਨਾਂ ਚੀਜ਼ਾਂ ਦੇ ਨਾਲ ਭਾਵਨਾਵਾਂ ਵੀ ਜੁੜੀਆਂ ਹੁੰਦੀਆਂ, ਚਿਹਰਿਆਂ ਨਾਲ, ਕਿਸੇ ਦ੍ਰਿਸ਼ ਨਾਲ ਜਾਂ ਹਾਵ ਭਾਵ ਨਾਲ।
ਸੋ ਇਹ ਵੀ ਦਿਮਾਗ ਨਾਲ ਹੀ ਕੰਮ ਕਰਦੀਆਂ ਬਾਬਾ ਜੀ ਇਹ ਸਾਰਾ ਕੁਝ। ਪਰ ਜਦੋਂ ਦਿਮਾਗ ਦੇ ਵਿੱਚ ਰਸਾਇਣਿਕ ਗੜਬੜ ਹੋ ਜਾਂਦੀ ਹੈ ਨਾ ਕੋਈ, ਤਾਂ ਇਹ ਸਾਰੀ ਜਿਹੜੀ ਚੀਜ਼ਾਂ ਹੈ ਉਹ ਉਲਟ ਫੁਲਟ ਹੋਣ ਲੱਗ ਪੈਂਦਾ ਹੈ। ਕਿੱਦਾਂ? ਜੇ ਮੰਨ ਲਓ ਕਿ ਇਨਸਾਨ ਕਿਸੇ ਨੂੰ ਪਿਆਰ ਕਰਨ ਲੱਗਦਾ ਹੈ ਨਾ, ਕਰਨੀ ਉਹਨੂੰ ਨਫ਼ਰਤ ਸੀ ਪਰ ਉਹ ਪਿਆਰ ਕਰਨ ਲੱਗ ਪੈਂਦਾ ਹੈ, ਉਲਟਾ ਹੋ ਜਾਂਦਾ ਸਾਰਾ ਕੁਝ। ਜਾਂ ਜਿਸ ਨੂੰ ਪਿਆਰ ਕਰਨਾ ਸੀ ਉਸ ਨਾਲ ਉਹ ਵਿਤਕਰੇ ਕਰਨ ਲੱਗ ਪੈਂਦਾ। ਇਹ ਸਾਰਾ ਰਸਾਇਣਿਕ ਗੜਬੜ ਦੀ ਵਜ੍ਹਾ ਨਾਲ ਦਿਮਾਗ ਆਪਣੀਆਂ ਹੀ ਆਵਾਜ਼ਾਂ ਸੁਣਾਉਂਦਾ ਹੈ। ਦਿਮਾਗ ਕਹਿੰਦਾ ਹੈ ਸਹੀ ਨਹੀਂ ਹੈ ਯਾਰ, ਇਹ ਆਹ ਬੰਦੇ ਸਹੀ ਨਹੀਂ ਹੈ। ਉਹ ਇਹਦਾ ਮਤਲਬ ਦਿਮਾਗ ਦੇ ਵਿੱਚ ਕੋਈ ਕੋਈ ਚੀਜ਼ ਗੜਬੜਾ ਰਹੀ ਹੈ ਬਾਬਾ ਜੀ, ਜ਼ਰਾ ਗੌਰ ਕਰਨਾ, ਜੋ ਅਸਲ ਵਿੱਚ ਉਹਦੇ ਅੰਦਰ ਹੀ ਮੌਜੂਦ ਹੁੰਦੀਆਂ ਪਹਿਲਾਂ ਹੀ। ਹੁਣ ਇੱਥੇ ਜੋ ਸੁਪਨੇ ਆਮ ਲੋਕ ਦੇਖਦੇ ਨੇ ਨਾ, ਉਹ ਕਈ ਵਾਰ ਦੋ ਕਾਰਨਾਂ ਕਰਕੇ ਦੇਖਦੇ ਆ। ਪਹਿਲਾ ਕਿ ਦਿਮਾਗ ਦੀ ਰਸਾਇਣਿਕ ਗੜਬੜ, ਦੂਜਾ ਇਹ ਹੈ ਕਿ ਸੌਣ ਤੋਂ ਪਹਿਲਾਂ ਜੋ ਸੋਚਿਆ ਜਾਂਦਾ ਹੈ ਉਹ ਸੁਪਨਾ ਬਣ ਜਾਂਦਾ ਹੈ। ਜ਼ਰਾ ਗੌਰ ਕਰਨਾ, ਦੂਜਾ ਇਹ ਆ ਗਿਆ। ਹੁਣ ਮੁਰਸ਼ਿਦ ਵਾਲੇ ਕੀ ਕਰਦੇ? ਉਹ ਕਹਿੰਦੇ ਵੀ ਤੇਰਾ ਹੀ ਮੁਖ ਦੇਖ ਕੇ ਪੀਆ ਰਾਤ ਕੋ ਮੈਂ ਸੋ ਜਾਊਂ, ਭੋਰ ਪਰੇ ਤੋਂ ਤੇਰਾ ਹੀ ਦਰਸ਼ਨ ਪਾਊਂ। ਹੁਣ ਉਹ ਇਦਾਂ ਹੈ, ਆਮ ਲੋਕਾਂ ਦੀ ਗੱਲ ਹੋ ਗਈ ਵੀ ਇਹ ਇਦਾਂ ਹੈ। ਦੋ ਚੀਜ਼ਾਂ ਹੋ ਗਈਆਂ, ਰਸਾਇਣਿਕ ਗੜਬੜ ਯਾਨੀ ਦਿਮਾਗ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਉਹਦੇ ਕਰਕੇ, ਜਾਂ ਕੋਈ ਨਸ਼ਾ ਲੈ ਰਿਹਾ ਹੈ ਬੰਦਾ ਉਹਦੇ ਕਰਕੇ ਕੋਈ ਦਿੱਕਤ ਆ ਗਈ ਹੈ, ਤੇ ਦੂਜਾ ਸੌਣ ਤੋਂ ਪਹਿਲਾਂ ਜੇ ਉਹ ਕੁਝ ਸੋਚ ਰਿਹਾ ਉਹ ਸੁਪਨਾ ਬਣ ਜਾਂਦਾ ਹੈ। ਜੋ ਵੀ ਇਨਸਾਨ ਸੌਣ ਤੋਂ ਪਹਿਲਾਂ ਜਿਸ ਗੱਲ ਬਾਰੇ ਸੋਚਦਾ ਹੈ ਉਹੀ ਸੁਪਨੇ ਵਿੱਚ ਬਦਲ ਜਾਂਦੀ ਹੈ। ਉਦਾਹਰਨ ਵੱਲੋਂ ਮੰਨ ਲਓ ਵੀ ਇੱਕ ਕੋਈ ਨੌਜਵਾਨ ਵਿਅਕਤੀ ਹੈ ਜਾਂ ਨੌਜਵਾਨ ਕੋਈ ਲੜਕਾ ਹੈ, ਉਹ ਕਿਸੇ ਨਾਲ ਮੁਹੱਬਤ ਕਰਦਾ ਹੈ ਔਰ ਹਰ ਵੇਲੇ ਉਹਦੇ ਬਾਰੇ ਸੋਚੀ ਜਾਂਦਾ ਹੈ, ਦਿਨ ਰਾਤ ਉਹਦੇ ਬਾਰੇ ਸੋਚੀ ਜਾਂਦਾ, ਤੇ ਫਿਰ ਉਹ ਵਿਚਾਰ ਜਿਹੜੇ ਹੈ ਨਾ ਉਹ ਸੁਪਨੇ ਦੇ ਵਿੱਚ ਤਬਦੀਲ ਹੋ ਜਾਂਦੇ ਆ ਬਾਬਾ ਜੀ, ਜ਼ਰਾ ਗੌਰ ਕਰਨਾ। ਹੁਣ ਇੱਥੇ ਦੂਜੇ ਪਾਸੇ ਆ ਜੋ ਰੂਹਾਨੀ, ਰੂਹਾਨੀ ਰਾਹ ਵਾਲੇ ਪਾਸੇ ਆ ਜੋ ਆਮ ਵਾਲੀ ਸੀ, ਹੁਣ ਰੂਹਾਨੀ। ਜਦੋਂ ਕੋਈ ਇਨਸਾਨ ਰੂਹਾਨੀ ਰਾਹ ਤੇ ਚੱਲਦਾ ਹੈ ਨਾ, ਤਾਂ ਫਿਰ ਗੱਲ ਹੋਰ ਹੀ ਹੋ ਜਾਂਦੀ ਹੈ ਰੂਹਾਨੀ ਰਾਹ ਦੀ, ਕਿਉਂਕਿ ਸ਼ੁਰੂਆਤ ਜਿਹੜੀ ਉਹ ਨਫਸ ਤੋਂ ਨਹੀਂ ਹੁੰਦੀ, ਯਾਨੀ ਮਨ ਦੀਆਂ ਤਸਫੀਆਂ ਤੋਂ ਨਹੀਂ ਹੁੰਦੀ। ਰੂਹਾਨੀ ਰਾਹ ਦੇ ਵਿੱਚ ਮਨ ਦਾ ਰੋਲਾ ਮੁੱਕ ਜਾਂਦਾ ਹੈ। ਅਸਲੀ ਰੂਹਾਨੀ ਰਾਹ ਤਾਂ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਕਲਬ ਜਾਗਦਾ, ਯਾਨੀ ਇਹ ਦਿਲ ਜਦੋਂ ਜਾਗ ਜਾਂਦਾ ਹੈ ਕਿ ਹਰ ਧੜਕਤੇ ਹੁਏ ਪੱਥਰ ਕੋ ਲੋਗ ਦਿਲ ਸਮਝ ਲੈਤੇ ਹੈ, ਇੱਕ ਉਮਰ ਗੁਜ਼ਰ ਜਾਤੀ ਹੈ ਦਿਲ ਕੋ ਦਿਲ ਬਣਾਨੇ ਮੇਂ। ਇਹ ਐਵੇਂ ਨਹੀਂ ਆਖਿਆ ਬਾਬਾ ਜੀ। ਬਾਰ-ਬਾਰ ਜਦੋਂ ਵਿਰਦ ਪੱਕਦਾ ਹੈ ਤਾਂ ਦਿਲ ਦੇ ਵਿੱਚ ਜਿਹੜਾ ਹੈ, ਜਿਹਨੂੰ ਹਾਰਟ ਚੱਕਰਾ ਕਹਿੰਦੇ ਆ, ਜਦੋਂ ਉਹ ਜਾਗਰਿਤ ਹੋ ਜਾਂਦਾ ਹੈ, ਇਹ ਸ਼ੁਰੂਆਤ ਹੀ ਇੱਥੋਂ ਹੁੰਦੀ ਹੈ ਰੂਹਾਨੀ ਰਾਹ ਦੀ, ਕਿ ਜਦੋਂ ਇੱਕ ਇਨਸਾਨ ਆਪਣੇ ਦਿਲ ਵਿੱਚ ਆਪਣੇ ਰੱਬ ਦਾ, ਅਕਾਲ ਪੁਰਖ ਦਾ, ਆਪਣੇ ਸਾਈਂ ਦਾ, ਆਪਣੇ ਅੱਲਾ ਦਾ, ਆਪਣੇ ਪਰਮਾਤਮਾ ਦਾ, ਆਪਣੇ ਈਸ਼ਵਰ ਦਾ ਨਾਮ ਵਸਾਉਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਫਿਰ ਉਸ ਵੇਲੇ ਉਹਦੀ ਨਫਸ ਜਿਹੜੀ ਹੈ ਨਾ ਉਹਦੀ ਵਿਰੋਧਤਾ ਕਰਦੀ ਹੈ, ਜਿਹਨੂੰ ਸ਼ੈਤਾਨ ਆਖਿਆ ਜਾਂਦਾ, ਮਨ ਜਿਹੜਾ ਹੈ। ਕਿਉਂਕਿ ਨਫਸ ਨੂੰ ਪਤਾ ਹੈ ਕਿ ਜੇ ਇੱਕ ਵਾਰੀ ਪਰਮਾਤਮਾ ਦਾ ਨਾਮ ਦਿਲ ਵਿੱਚ ਚੱਲ ਪਿਆ ਤਾਂ ਉਹ ਇਨਸਾਨ ਫਿਰ ਉਸ ਨਫਸ ਤੋਂ, ਯਾਨੀ ਕਿ ਸ਼ੈਤਾਨ ਕਹਿ ਲਓ, ਉਹਦੇ ਵਾਸਤੋਂ ਹਮੇਸ਼ਾ ਲਈ ਬਾਹਰ ਹੋ ਜਾਏਗਾ।
ਜ਼ਰਾ ਗੌਰ ਕਰਨਾ, ਉਸ ਵਕਤ ਫਿਰ ਨਫਸ ਜਿਹੜੀ ਹੈ ਨਾ, ਮਨ ਜਿਹੜਾ ਹੈ ਜਾਂ ਸ਼ੈਤਾਨ ਜਿਹੜਾ ਹੈ, ਉਹ ਆਪਣੇ ਹਥਿਆਰ ਵਰਤਦਾ ਹੈ। ਕੀ ਕੀ ਹੁੰਦਾ ਹੈ ਫਿਰ ਦੇਖਣਾ, ਜਦੋਂ ਬੰਦਾ ਉਧਰ ਨੂੰ ਚੱਲਦਾ ਹੈ ਨਾ ਰੱਬ ਵੱਲ ਨੂੰ, ਫਿਰ ਉਦੋਂ ਕੀ ਕੀ ਹੁੰਦਾ ਹੈ? ਤੁਹਾਡੇ ਪਰਿਵਾਰਕ ਲੋਕਾਂ ਰਾਹੀਂ ਰੁਕਾਵਟਾਂ ਪੈਦਾ ਕਰਦਾ ਹੈ। ਜ਼ਰਾ ਗੌਰ ਕਰਨਾ, ਤੁਸੀਂ ਦੇਖਿਆ ਹੋਣਾ ਜਿਹੜਾ ਬੰਦਾ ਜ਼ਿਆਦਾ ਬੰਦਗੀ ਵੱਲ ਨੂੰ ਕਿਤੇ ਜਾਣ ਲੱਗੇਗਾ ਨਾ, ਰੱਬ ਵਾਲੇ ਰਾਹ ਨੂੰ, ਉਹਦੇ ਘਰ ਦੇ ਵਿੱਚ ਦਿੱਕਤ ਆਉਣ ਲੱਗ ਪੈਂਦੀ ਹੈ, ਰੁਕਾਵਟਾਂ ਪੈਦਾ ਕਰਦਾ ਹੈ। ਉਹ ਲੜਾਈ, ਉਹ ਕਲੇਸ਼ ਪੈਣੇ ਸ਼ੁਰੂ ਹੋ ਜਾਂਦੇ ਆ, ਜਿਵੇਂ ਵਾਈਫ ਹੋ ਗਈ, ਮਾਂ ਹੋ ਗਈ, ਪਿਤਾ ਹੋ ਗਿਆ, ਉਹ ਰੁਕਾਵਟਾਂ ਪੈਦਾ ਕਰਦੇ ਆ ਤੁਹਾਡੇ ਰਸਤੇ ਦੇ ਵਿੱਚ। ਕਦੇ ਕਦੇ ਕੋਈ ਐਸਾ ਧਾਰਮਿਕ ਬੰਦਾ ਮਿਲ ਗਿਆ ਕੋਈ, ਜਿੱਦਾਂ ਹੁਣ ਬਾਬਾ ਬੁੱਲੇ ਸ਼ਾਹ ਨੂੰ ਮੌਲਵੀ ਜਿਹੜੇ ਸੀ ਉਹ ਰੋਕਦੇ ਸੀ, ਤਾਂ ਬਾਬਾ ਬੁੱਲੇ ਸ਼ਾਹ, ਕਿਉਂਕਿ ਉਹ ਰੂਹਾਨੀ ਵਾਲੇ, ਅਸਲੀ ਰੂਹਾਨੀਅਤ ਤਾਂ ਇਹੀ ਹੈ ਨਾ ਕਿ ਗੱਲ ਇੱਕ ਨੁਕਤੇ ਵਿੱਚ ਮੁੱਕ ਜਾਂਦੀ ਹੈ, ਉਹ ਤਾਂ ਹੋਰ ਕੋਈ ਕਹਿੰਦੇ ਹੀ ਨਹੀਂ, ਤਾਂ ਉਹ ਉਹਦੇ ਵਿੱਚ ਉਹ ਰੁਕਾਵਟ ਬਣਨਾ ਸ਼ੁਰੂ ਹੋ ਜਾਂਦੇ ਆ। ਤੀਜੀ ਰੁਕਾਵਟ ਆਉਂਦੀ ਹੈ ਕਿ ਤੁਹਾਡੇ ਮਨ ਦੇ ਵਿੱਚ ਆਪਣੇ ਰੂਹਾਨੀ ਰਹਿਬਰ ਦੇ ਖਿਲਾਫ ਸ਼ੱਕ ਪੈਦਾ ਹੋਣਾ। ਮੰਨ ਲਓ ਕਿ ਤੁਸੀਂ ਆਪਣੇ ਮੁਰਸ਼ਿਦ ਨੂੰ ਮੰਨਦੇ ਹੋ, ਕਿਸੇ ਨੂੰ, ਗੁਰੂ ਰਹਿਬਰ ਨੂੰ, ਤੇ ਉਹਨਾਂ ਦੇ ਖਿਲਾਫ ਤੁਹਾਡੇ ਮਨ ਦੇ ਵਿੱਚ ਜਿਹੜਾ ਹੈ ਉਹ ਸ਼ੱਕ ਪੈਦਾ ਹੋਣ ਲੱਗ ਪੈਣਾ ਬਾਬਾ ਜੀ। ਚੌਥਾ, ਸੁਪਨੇ ਦੇ ਵਿੱਚ ਆ ਕੇ ਤੁਹਾਨੂੰ ਭਟਕਾਉਣਾ। ਤੁਹਾਡੇ ਜਿਹੜੇ ਤੁਸੀਂ ਮਾੜੀਆਂ ਚੀਜ਼ਾਂ ਤੁਹਾਡੇ ਅੰਦਰ ਬੈਠੀਆਂ ਹੈ ਨਾ, ਤੇ ਤੁਸੀਂ ਪਹਿਲਾਂ ਤੁਹਾਡੇ ਦਿਮਾਗ ਦੇ ਵਿੱਚ ਸਟੋਰ ਹੈ, ਉਹ ਸੁਪਨੇ ਦਾ ਰੂਪ ਬਣ ਕੇ ਤੁਹਾਡੇ ਨਾਲ ਆਉਣ ਲੱਗ ਪੈਂਦੇ। ਇਹ ਰੂਹਾਨੀ ਤੱਕ, ਜਦੋਂ ਰੂਹਾਨੀਅਤ ਦੇ ਰਾਹ ਨੂੰ ਬੰਦਾ ਚੱਲਦਾ ਹੈ, ਉਦੋਂ ਇਹ ਰੁਕਾਵਟਾਂ ਪੈਦਾ ਹੁੰਦੀਆਂ। ਤੁਹਾਡਾ ਦਿਲ ਵਿਰੋਧ ਕਰਦਾ ਹੈ, ਇਹ ਨਫਸ ਵਿਰੋਧ ਕਰਦੀ ਹੈ, ਮਨ ਵਿਰੋਧ ਕਰਦਾ ਹੈ, ਤੇ ਇਸੇ ਨੂੰ ਹੀ ਸ਼ੈਤਾਨ ਕਹਿ ਦਿੰਦੇ ਆ। ਕਿਉਂਕਿ ਕਦੇ ਐਵੇਂ ਨਿੱਤ ਸ਼ੈਤਾਨ ਨਾਲ ਕਹਿੰਦੇ ਲੜਦਾ, ਕਦੇ ਨਫਸ ਆਪਣੀ ਨਾਲ ਲੜਿਆ ਹੀ ਨਹੀਂ। ਸੁਪਨਿਆਂ ਵਿੱਚ ਹੁਣ ਕਹਿੰਦੇ ਆ ਕਿ ਸ਼ੈਤਾਨੀ ਸੁਪਨੇ ਕਿਉਂ ਆਉਂਦੇ? ਤਾਂ ਇੱਥੇ ਮੈਂ ਫੇਰ ਫਰਮਾਵਾਂ, ਇੱਥੇ ਉਹਨਾਂ ਨੇ ਇਹੀ ਫਰਮਾਇਆ ਕਿ ਨਫਸੀ ਜਿਹੜਾ ਹੈ ਉਹੀ ਤੁਹਾਨੂੰ ਤੰਗ ਕਰਦਾ ਹੈ। ਕਿ ਜਦੋਂ ਇਨਸਾਨ ਰੂਹਾਨੀ ਰਾਹ ਤੇ ਕਦਮ ਰੱਖਦਾ ਹੈ ਤਾਂ ਫਿਰ ਮਾੜੇ ਸੁਪਨੇ ਰਾਹੀਂ ਵੀ ਜਿਹੜਾ ਤੁਹਾਡਾ ਨਫਸ ਹੈ ਜਾਂ ਜਿਹਨੂੰ ਸ਼ੈਤਾਨ ਕਹਿੰਦੇ, ਉਹ ਤੁਹਾਡੇ ਦਿਲ ਵਿੱਚ ਵਿਰੋਧ ਪੈਦਾ ਕਰਦਾ ਹੈ। ਉਹ ਤੁਹਾਨੂੰ ਕਹੇਗਾ ਕਿ ਇਹ ਵਿਅਕਤੀ ਦਾ ਇਹ ਵਿਅਕਤੀ ਤਾਂ ਭਾਈ ਸਹੀ ਨਹੀਂ ਹੈ, ਇਹ ਤਾਂ ਆਹ ਚੀਜ਼ ਕਰਦਾ, ਇਹ ਤਾਂ ਉਹ ਚੀਜ਼ ਕਰਦਾ ਹੈ। ਜ਼ਰਾ ਗੌਰ ਕਰਨਾ। ਜਾਂ ਇਹ ਆਹ ਚੀਜ਼ ਨਹੀਂ ਕਰਦਾ, ਇਹ ਉਹ ਚੀਜ਼ ਕਰਦਾ ਹੈ, ਇਹ ਇਸ ਧਰਮ ਤੋਂ ਹੈ, ਤੂੰ ਉਸ ਧਰਮ ਤੋਂ ਹੈ। ਜੇ ਮੰਨ ਲਓ ਕਿਸੇ ਗੁਰੂ ਮੁਰਸ਼ਿਦ ਦੇ ਨਾਲ ਤੁਹਾਡੀ ਲੱਗ ਗਈ ਤਾਂ ਉਹਨਾਂ ਦੇ ਖਿਲਾਫ ਸ਼ੱਕ ਪੈਦਾ ਕਰਾਏਗਾ ਅੰਦਰ ਤੁਹਾਡੇ ਵੀ ਇਹਦੀ ਗੱਲ ਨਾ ਮੰਨੋ, ਇਹਦੀ ਕਿਉਂ ਗੱਲ ਮੰਨਦੇ ਹੋ, ਇਹ ਸਭ ਤੁਹਾਨੂੰ ਰੂਹਾਨੀ ਰਸਤੇ ਤੋਂ ਹਟਾਉਣ ਲਈ ਹੈ। ਜ਼ਰਾ ਗੌਰ ਕਰਨਾ, ਜਦੋਂ ਮੰਨ ਲਓ ਤੁਹਾਡੇ ਰਾਹ ਤੁਸੀਂ ਚੱਲ ਪਏ ਤਾਂ ਉਸ ਵੇਲੇ ਤੁਹਾਡੇ ਅੰਦਰ ਜਿਹੜਾ ਉਹ ਰੰਗ ਜਿਹੜਾ ਤੁਹਾਡਾ ਅੰਦਰ, ਕਿਉਂਕਿ ਹਰ ਦੇਖੋ ਦੋ ਪਹਿਲੂ ਹੈ ਹਰ ਚੀਜ਼ ਦੇ, ਰੂਹਾਨੀ ਵੀ ਹੈ, ਸ਼ੈਤਾਨੀ ਵੀ ਹੈ। ਸ਼ੈਤਾਨ ਰੋਕਦਾ ਹੈ ਕਿ ਰੂਹਾਨੀ ਰਾਹ ਤੇ ਨਹੀਂ ਜਾਣਾ, ਸੋ ਕੋਈ ਨਾ ਕੋਈ ਚੀਜ਼ ਲਿਆ ਕੇ ਉਹ ਤੁਹਾਨੂੰ ਰੋਕਦਾ ਹੈ, ਉਹਨੂੰ ਚਾਹੇ ਨਫਸ ਵਾਲਾ ਸਿਸਟਮ ਕਹਿ ਲਓ। ਇਸ ਗੱਲ ਨੂੰ ਸਮਝਣਾ ਜ਼ਰਾ ਕਿ ਜਦੋਂ ਤੁਸੀਂ ਰੂਹਾਨੀ ਰਸਤੇ ਤੇ ਹੋ ਨਾ, ਤਾਂ ਉਸ ਵੇਲੇ ਤੁਹਾਡੀ ਨਫਸ ਜਿਹੜੀ ਹੈ, ਤੁਹਾਡਾ ਮਨ ਜਿਹੜਾ ਤੁਹਾਡੇ ਵੈ ਵੈਰ ਦੇ ਵਿੱਚ ਖੜਾ ਹੈ, ਜਾਂ ਸ਼ੈਤਾਨ ਤੁਹਾਡੇ ਵੈਰ ਹੈ, ਵੈਰੀ ਹੈ ਤੁਹਾਡਾ, ਉਹ ਅਲੱਗ-ਅਲੱਗ ਚੀਜ਼ਾਂ ਨਾਲ ਤੁਹਾਨੂੰ, ਕੋਈ ਕਹੇਗਾ ਤੂੰ ਆਹ ਇੱਦਾਂ ਦੇ ਕੱਪੜੇ ਪਾਇਆ ਕਰ, ਕੋਈ ਕਹੇਗਾ ਤੂੰ ਆਹ ਚੀਜ਼ ਨਹੀਂ ਕਰਦਾ, ਕੋਈ ਕਹੇਗਾ ਤੂੰ ਉਹ ਚੀਜ਼ ਨਹੀਂ ਕਰਦਾ। ਜ਼ਰਾ ਗੌਰ ਕਰਨਾ। ਹੁਣ ਇੱਕ ਬੰਦੇ ਨੂੰ ਕੋਈ ਨਾਮ ਪਿਆਰਾ ਲੱਗਦਾ ਹੈ, ਰੱਬ ਦਾ ਕੋਈ ਨਾਮ ਪਿਆਰਾ ਲੱਗਦਾ ਹੈ, ਬੰਦਾ ਕਰਦਾ ਹੈ। ਜਦੋਂ ਉਹਦੀ ਰੂਹਾਨੀਅਤ ਵਾਲੇ ਪਾਸੇ ਜਦੋਂ ਗਰੋਥ ਹੋਣ ਲੱਗਦੀ ਹੈ ਨਾ, ਗਰੋਥ ਹੋਣ ਲੱਗਦੀ, ਉਹਦੇ ਵਿੱਚ ਫਿਰ ਇਹ ਆ ਜਾਏਗਾ, ਯਾਰ ਤੂੰ ਤੇ ਇਸ ਧਰਮ ਦਾ, ਤੂੰ ਆਹ ਨਾਮ ਕਿਉਂ ਲੈ ਰਿਹਾ ਹੈ? ਜਿੱਦਾਂ ਮੰਨ ਲਓ ਕੋਈ ਹਿੰਦੂ ਹੈ ਤੇ ਉਹ ਮੰਨ ਲਓ ਵਾਹਿਗੁਰੂ ਵਾਹਿਗੁਰੂ ਜਪਦਾ ਹੈ, ਤਾਂ ਸ਼ੈਤਾਨ ਜਿਹੜਾ ਹੈ ਜਾਂ ਤੁਹਾਡੀ ਅੰਦਰੋਂ ਆਵਾਜ਼, ਯਾਰ ਤੂੰ ਵਾਹਿਗੁਰੂ ਕਿਉਂ ਜਪ ਰਿਹਾ, ਤੂੰ ਤਾਂ ਹਿੰਦੂ ਹੈ। ਯਾਨੀ ਕੋਈ ਇੱਦਾਂ ਦੇ ਭਟਕਾਉਣ ਵਾਲੇ ਵੀ ਕੰਮ ਹੁੰਦੇ ਆ ਅੰਦਰ, ਜ਼ਰਾ ਗੌਰ ਕਰਨਾ। ਜਾਂ ਜਦੋਂ ਕਹਿੰਦੇ ਨਾ ਬੰਦਾ ਰੱਬ ਦੇ ਰਾਹ ਨੂੰ ਤੁਰਦਾ ਹੈ ਤਾਂ ਉਹਨੂੰ ਮਾੜੇ ਸੁਪਨੇ ਅਜੀਬ ਅਜੀਬ ਆਉਣ ਲੱਗ ਪੈਂਦੇ ਆ, ਬੁਰੇ ਸੁਪਨੇ ਆਉਣ ਲੱਗ। ਉਹ ਦਰਅਸਲ ਇਨਸਾਨ ਦੇ ਅੰਦਰ ਪਹਿਲਾਂ ਹੀ ਇਹ ਚੀਜ਼ਾਂ ਭਰੀਆਂ ਹੁੰਦੀਆਂ, ਕਾਮ ਵਾਸਨਾ ਵੀ ਭਰੀ ਹੁੰਦੀ ਹੈ, ਉਹਦੇ ਵੀ ਸੁਪਨੇ ਆਉਣ ਲੱਗ ਪੈਂਦੇ। ਤਾਂ ਇਹ ਚੀਜ਼ਾਂ ਵਿਰੋਧ ਕਰਦੀਆਂ ਹੈ ਕਿ ਇਹ ਰੱਬ ਵੱਲ ਨੂੰ ਨਾ ਚੱਲੇ। ਸੋ ਕਹਿਣ ਦਾ ਭਾਵ ਕਿ ਰੂਹਾਨੀ ਸੁਪਨੇ ਉਹਨਾਂ ਨੂੰ ਆਉਂਦੇ ਹੈ ਜਿਹੜੇ ਰੂਹਾਨੀ ਰਸਤੇ ਤੇ ਚੱਲਣ ਵਾਲੇ ਲੋਕ ਹੁੰਦੇ ਆ, ਤੇ ਸ਼ੈਤਾਨੀ ਸੁਪਨੇ ਉਹਨਾਂ ਨੂੰ ਆਉਂਦੇ ਆ ਜੋ ਰੂਹਾਨੀ ਰਸਤੇ ਤੇ ਹੁੰਦੇ ਨੇ ਅਜੇ। ਜ਼ਰਾ ਗੌਰ ਕਰਨਾ, ਜਿਹੜੇ ਅਜੇ ਹੁਣ ਚੱਲਣਾ ਸ਼ੁਰੂ ਹੋਏ ਆ। ਮਾੜੇ ਸੁਪਨੇ ਉਹਨਾਂ ਨੂੰ ਆਉਂਦੇ ਵੀ ਜਿਹੜੇ ਅਜੇ ਸ਼ੁਰੂ ਹੋਏ ਆ। ਔਰ ਰੂਹਾਨੀਅਤ ਸੁਪਨੇ ਆਪਣੇ ਕਦੇ ਮੁਰਸ਼ਿਦ ਨੂੰ ਮਿਲ ਲਿਆ, ਇਹਦਾ ਗੌਰ ਕਰਨਾ, ਤੁਹਾਡੇ ਮੁਰਸ਼ਿਦ ਆ ਗਏ, ਤੁਹਾਡੇ ਗੁਰੂ ਆ ਗਏ ਤੁਹਾਨੂੰ ਮਿਲਣ, ਜਾਂ ਤੁਸੀਂ ਕਿਤੇ ਬਹੁਤ ਹੀ ਪਾਕ ਪਵਿੱਤਰ ਸਥਾਨ ਤੇ ਗਏ ਹੋ, ਸੁਪਨੇ ਦੇ ਵਿੱਚ ਕਈ ਵਾਰੀ ਬੰਦਾ ਕਹਿੰਦਾ ਨਾ, ਯਾਰ ਮੈਂ ਗੁਰੂ ਘਰ ਜਾ ਕੇ ਆਇਆ, ਮੈਂ ਸਾਈਂ ਜੀ ਦੇ ਦਰ ਜਾ ਕੇ ਆਇਆ, ਮੈਂ ਮੰਦਰ ਚਲਾ ਗਿਆ ਸੀ ਯਾਰ, ਉਹ ਵਾਲੇ ਮੈਂ ਪਹਿਲਾਂ ਹੀ ਆਇਆ ਹੋਇਆ ਇੱਥੇ। ਇੱਦਾਂ ਬੰਦੇ ਨਾਲ ਦਰਬਾਰ ਹੈ, ਮੇਲਾ ਲੱਗਿਆ ਹੈ, ਇੱਦਾਂ ਦੇਖਦਾ ਹੈ ਬੰਦਾ, ਜਾਂ ਮਾਤਾ ਰਾਣੀ ਦਾ ਮੰਦਰ ਹੈ, ਜਾਂ ਇਹ ਜਗ੍ਹਾ ਤੇ ਮੈਂ ਗਿਆ ਸੀਗਾ। ਤਾਂ ਉਹ ਕੀ, ਉਹ ਰੂਹਾਨੀ ਰਸਤੇ ਤੇ ਚੱਲਣ ਵਾਲਿਆਂ ਨੂੰ ਇਹ ਸੁਪਨੇ ਆਉਂਦੇ ਆ। ਸ਼ੈਤਾਨੀ ਸੁਪਨੇ ਉਹਨਾਂ ਨੂੰ ਆਉਂਦੇ ਆ ਜਿਹੜੇ ਮਤਲਬ ਜਿਹੜੇ ਉਸ ਰਾਹ ਨੂੰ ਚੱਲਣ ਵਾਲੇ ਲੋਕਾਂ ਨੂੰ ਆਉਂਦੇ, ਤੇ ਸ਼ੈਤਾਨੀ ਸੁਪਨੇ ਉਹਨਾਂ ਨੂੰ ਆਉਂਦੇ ਆ ਜਿਹੜੇ ਅਜੇ ਰੂਹਾਨੀ ਰਸਤੇ ਤੇ ਸ਼ੁਰੂ ਹੋਏ ਆ। ਤੇ ਆਮ ਲੋਕਾਂ ਨੂੰ ਤਾਂ ਨਾ ਰੂਹਾਨੀ ਸੁਪਨੇ ਆਉਂਦੇ ਆ ਤੇ ਨਾ ਹੀ ਸ਼ੈਤਾਨੀ ਆਉਂਦੇ ਆ। ਉਹਨਾਂ ਦੇ ਸੁਪਨੇ ਸਿਰਫ ਵਿਚਾਰਾਂ ਦੇ ਆ, ਦਿਮਾਗ ਦੀ ਗੜਬੜ ਦੇ ਨਤੀਜੇ ਹੁੰਦੇ ਆ। ਬਾਬਾ ਜੀ ਜ਼ਰਾ ਗੌਰ ਕਰਨਾ, ਜਿੱਦਾਂ ਪਹਿਲਾਂ ਫਰਮਾਇਆ ਕਿ ਰਸਾਇਣਿਕ ਗੜਬੜ ਕੋਈ ਹੋ ਗਈ ਜਾਂ ਕੋਈ ਇਨਸਾਨ ਨਸ਼ਾ ਪੱਤਾ ਕਰਦਾ ਹੈ ਕੋਈ, ਔਰ ਉਹੀ ਚੀਜ਼ਾਂ ਉਹਨੂੰ ਦਿਖਣ ਲੱਗ ਪੈਂਦੀਆਂ। ਸੋ ਹੁਣ ਦੋਵੇਂ ਆ ਗਏ, ਰੂਹਾਨੀ ਵੀ ਸ਼ੈਤਾਨੀ ਵੀ। ਰੂਹਾਨੀ ਸੁਪਨੇ ਉਹਨਾਂ ਨੂੰ ਆਉਂਦੇ ਆ ਜਿਹੜੇ ਰੂਹਾਨੀਅਤ ਦੇ ਰਾਹ ਦੇ ਉੱਤੇ ਕੋਈ ਮੁਕਾਮ ਉਹਨਾਂ ਨੇ ਹਾਸਲ ਕੀਤਾ ਹੈ ਕੁਛ, ਆਪਣੇ ਗੁਰੂ ਮੁਰਸ਼ਿਦ ਦੇ ਨਾਲ ਇਸ਼ਕ ਦਾ ਕੁਛ, ਜਾਂ ਆਪਣੇ ਰੱਬ ਨੂੰ ਯਾਦ ਬਹੁਤ ਕਰਦੇ ਆ, ਤੇ ਮਾੜੇ ਸੁਪਨੇ ਕਈ ਵਾਰੀ ਉਹਨਾਂ ਨੂੰ ਆਉਂਦੇ ਜਿਹੜੇ ਅਜੇ ਰਸਤੇ ਦੇ ਵਿੱਚ ਸ਼ੁਰੂਆਤ ਹੋਈ ਹੈ ਜਿਨ੍ਹਾਂ ਦੀ ਅਜੇ, ਜਿਹੜੇ ਅਜੇ ਨਾਮ ਜਪ ਸ਼ੁਰੂ ਕੀਤਾ ਹੈ ਜਾਂ ਬੰਦਗੀ ਸ਼ੁਰੂ ਕੀਤੀ ਹੈ ਜਾਂ ਪਾਠ ਕਰਨਾ ਸ਼ੁਰੂ ਕੀਤਾ ਹੈ ਜਾਂ ਬੰਦਗੀ ਦੇ ਵਿੱਚ ਬਹਿੰਦਾ ਹੈ ਅੱਖਾਂ ਬੰਦ ਕਰਕੇ, ਉਹ ਗੱਲ ਬਾਬਾ ਜੀ। ਉੱਦਾਂ ਆਮ ਲੋਕਾਂ ਨੂੰ ਉਹਨਾਂ ਦੇ ਵਿਚਾਰ ਜਿਹੜੇ ਆ ਉਹ ਸੁਪਨੇ ਬਣ ਜਾਂਦੇ ਆ ਜਾਂ ਉਹਨਾਂ ਦੇ ਅੰਦਰ ਜੋ ਹੁੰਦਾ ਉਹ ਸੁਪਨੇ ਬਣ ਕੇ ਦਿਖਦੇ ਆ। ਸੋ ਇਹ ਸੁਪਨਿਆਂ ਦਾ ਸੱਚ ਹੈ। ਸੋ ਮਾਲਕ ਤੁਹਾਡੀ ਜ਼ਿੰਦਗੀ ਵਿੱਚ ਉਹ ਸੋਹਣੇ ਖੁਦਾ ਦਾ ਨੂਰ ਲੈ ਕੇ ਆਵੇ, ਤੁਹਾਡੀ ਜ਼ਿੰਦਗੀ ਦੇ ਵਿੱਚ ਰੱਬ ਜਿਹੜਾ ਹੈ ਉਹ ਪ੍ਰੇਮ ਪਿਆਰ ਵਧਾਵੇ, ਅਮਨ ਸਕੂਨ ਸ਼ਾਂਤੀ ਦਿਵਾਵੇ ਬਾਬਾ ਜੀ, ਔਰ ਤੁਹਾਨੂੰ ਰੂਹਾਨੀ ਰਸਤੇ ਦੇ ਉੱਤੇ ਵੀ ਬੁਲੰਦੀਆਂ ਹਾਸਲ ਹੋਣ ਔਰ ਦੁ- ਦੁਨਿਆਵੀ ਰਸਤੇ ਦੇ ਉੱਤੇ ਵੀ। ਸਾਡੀਆਂ ਤਾਂ ਇਹੀ ਦੁਆਵਾਂ ਬਾਬਾ ਜੀ। ਬਾਕੀ ਸਾਰਿਆਂ ਨੂੰ ਸਲਾਮ ਹੈ, ਆਪਣੀਆਂ ਦੁਆਵਾਂ ਵਿੱਚ ਸਾਨੂੰ ਯਾਦ ਰੱਖਿਓ। ਜੈ ਸਾਈਂ ਜੀ ਦੀ। ਔਰ ਯਾਦ ਰੱਖਣਾ, ਜਦੋਂ ਵੀ ਕੁਝ ਸੁਣ ਰਹੇ ਹੋ, ਅੱਛਾ ਸੁਣ ਰਹੇ ਹੋ, ਤਾਂ ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ ਸੌਰਵ ਅਮਰ ਅਫੀਸ਼ੀਅਲ ਚੈਨਲ ਤੇ ਸੁਣ ਰਹੇ ਹੋ। ਖੁਸ਼ ਰਹੋ, ਆਬਾਦ ਰਹੋ। ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਸਲਾਮ ਹੈ, ਸਭ ਨੂੰ ਪ੍ਰਣਾਮ ਹੈ।